ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਨੇ ਕਿੰਨਾ ਜ਼ੁਲਮ ਕੀਤਾ ਸਾਡੀ ਨੌਜਵਾਨੀ ਤੇ, ਕੁਛ ਗੋਲੀਆਂ ਨਾਲ ਮਾਰਿਆ, ਕੁਛ ਨਸ਼ਿਆਂ ਨਾਲ ਮਾਰਨ ਦੀ ਹੁਣ ਬਹੁਤ ਵੱਡੀ ਸਾਜ਼ਿਸ਼ ਆ। ਤੇ ਜਿਹੜੀਆਂ ਵੀ ਸਰਕਾਰਾਂ ਇਹ ਇਹਨਾਂ ਮਸਲਿਆਂ ਤੇ ਬਣੀਆਂ, ਉਹਨਾਂ ਨੇ ਕਦੀ ਕਿਹਾ ਜੀ ਅਸੀਂ ਚੌਵੀ ਘੰਟਿਆਂ 'ਚ, ਕੋਈ ਕਹਿੰਦਾ ਸੀ ਇਹਦਾ ਇਨਸਾਫ ਦੇ ਦਾਂਗੇ, ਕੋਈ ਕਹਿੰਦਾ ਸੀ ਇੰਨੇ ਚਿਰ 'ਚ ਨਸ਼ਾ ਬੰਦ ਕਰ ਦਾਂਗੇ, ਪਰ ਨਸ਼ਾ ਦਿਨੋਂ ਦਿਨ ਵੱਧ ਰਿਹਾ ਤੇ ਸਾਡੀ ਨੌਜਵਾਨੀ ਨੂੰ ਦਿਨੋਂ ਦਿਨ ਖਾਈ ਜਾ ਰਿਹਾ। ਹਰ ਪਿੰਡ 'ਚੋਂ ਰੋਜ਼ ਕੋਈ ਨਾ ਕੋਈ ਲਾਸ਼ ਉੱਠਦੀ ਆ। ਇਸ ਕਰਕੇ ਹੁਣ ਸਾਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਨਸ਼ੇ ਸੌਦਾਗਰਾਂ ਤੋਂ ਮੂੰਹ ਮੋੜ ਕੇ ਆਪਣੇ ਨੌਜਵਾਨਾਂ ਦੀ ਰਿਹਾਈ ਦੀ ਰਾਹ ਪੱਧਰਾ ਕਰੀਏ, ਅੱਗੇ ਨੌਜਵਾਨੀ ਨੂੰ ਅੱਗੇ ਲਾਈਏ ਤੇ ਉਹਨਾਂ ਨੂੰ ਉਹਨਾਂ ਤੋਂ ਸਹੀ ਕੰਮ ਲਈਏ, ਉਹਨਾਂ ਨੂੰ ਜੇਲ੍ਹਾਂ 'ਚ ਰੋਣ ਦਾ ਮੌਕਾ ਨਾ ਦਈਏ, ਆਪਣੇ ਬੰਦੀ ਸਿੰਘਾਂ ਨੂੰ ਬਾਹਰ ਕਢਾਈਏ। ਇਸ ਕਰਕੇ ਤੁਹਾਡੇ ਸਹਿਯੋਗ ਦੀ ਬਹੁਤ ਵੱਡੀ ਲੋੜ ਆ। ਇਸ ਕਰਕੇ ਤੁਸੀਂ ਆਪੋ ਇਹ ਆਪੋ ਆਪਣੀ ਜ਼ਿੰਮੇਵਾਰੀ ਸਮਝੋ। ਇਹ।
ਜੇ ਪੰਥ ਦੇ ਹੱਥ ਤਗੜੇ ਆ ਤੇ ਆਓ ਇੱਕ ਤਰੀਕ ਨੂੰ ਫੈਸਲਾ ਹੋ ਜਾਵੇ। ਇਹਨਾਂ ਨੇ ਸਮੇਂ-ਸਮੇਂ ਤੇ ਆਪਣੀਆਂ ਚਾਲਾਂ ਬਦਲੀਆਂ ਏ, ਤਰੀਕੇ ਬਦਲੇ ਆ, ਵਾਰ ਬਦਲੇ ਆ, ਪਰ ਨੀਤ ਨਹੀਂ ਜੇ ਬਦਲੀ। ਇਹ ਕਹਿੰਦੇ ਕਿ ਜੀ ਦੇਸ਼ ਤੋੜਨ ਦੀ ਗੱਲ ਕਰਦੇ ਆ, ਐਨਐਸਏ ਲਗਾ ਦਿੱਤੀ, ਨੈਸ਼ਨਲ ਸਿਕਿਉਰਿਟੀ ਐਕਟ, ਕਿ ਦੇਸ਼ ਦੀ ਸੁਰੱਖਿਆ ਨੂੰ ਬਹੁਤ ਜ਼ਿਆਦਾ ਖਤਰਾ ਹੈ। ਉਦੋਂ ਦਸਤਾਰ ਅੱਗੇ, ਜਦੋਂ ਸ਼ਹੀਦੀਆਂ ਕਰਾਉਣੀਆਂ ਸੀਗੀਆਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਉਦੋਂ ਦਸਤਾਰ ਅੱਗੇ, ਜਦੋਂ ਲੰਗਰ ਲਵਾਉਣੇ ਸੀ ਉਦੋਂ ਦਸਤਾਰ ਅੱਗੇ, ਜਦੋਂ ਇਹੀ ਦਸਤਾਰ ਪਹਿਨਣ ਵਾਲੇ ਸਿੱਖ ਨੌਜਵਾਨਾਂ ਨੇ ਆਪਣੇ ਹੱਕਾਂ ਦਾ ਪ੍ਰਗਟਾਅ ਕੀਤਾ ਹੈ ਤੇ ਫਿਰ ਇਹ ਅੱਤਵਾਦੀ ਹੋ ਗਈ।
ਜਿੱਥੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ। ਹੁਣ ਮੈਂ ਬੇਨਤੀ ਕਰਾਂਗਾ ਕਿ ਕੰਵਰ ਚੜ੍ਹਤ ਸਿੰਘ ਜੀ ਦੋ ਮਿੰਟ ਵਾਸਤੇ ਆਪਣੇ ਵਿਚਾਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਕੋਲ ਇੱਕ ਮੁਹਿੰਮ ਲੈ ਕੇ ਆਏ ਹਾਂ, ਜਿਸ ਮੁਹਿੰਮ ਦੇ ਤਹਿਤ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਨੌਜਵਾਨੀ ਕਾਲ ਕੋਠੜੀਆਂ 'ਚ ਨਾ ਧੱਕੇ ਖਾਵੇ। ਜਿਸ ਮੁਹਿੰਮ ਤਹਿਤ ਅਸੀਂ ਚਾਹੁੰਦੇ ਹਾਂ ਕਿ ਹੱਕ ਦੀ ਸੱਚ ਦੀ ਆਵਾਜ਼ ਉਹ ਜੇਲ੍ਹਾਂ ਦੇ ਵਿੱਚ ਨਾ ਡੱਕੀ ਜਾਵੇ, ਸਗੋਂ ਪੰਥ ਤੇ ਪੰਜਾਬ ਦੇ ਵਿੱਚ ਉਹ ਫੀਲਡ ਦੇ ਵਿੱਚ ਵਿਚਰ ਕੇ ਤੇ ਪੰਥ ਦੇ ਪੰਜਾਬ ਦੇ ਜਿਹੜੇ ਹੱਕ ਆ ਉਹਨਾਂ ਨੂੰ ਪ੍ਰਗਟ ਕਰੇ। ਸੋ ਅੱਜ ਸਾਡੇ ਕੋਲ ਇੱਕ ਮੌਕਾ ਹੈ, ਨਾ ਕੇਵਲ ਪੰਜਾਬ ਦੇ ਵਿੱਚ ਪਰ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਆਪਣੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦਾ। ਸੋ ਐਸੇ ਮੌਕੇ ਬਾਰ-ਬਾਰ ਨਹੀਂ ਆਇਆ ਕਰਦੇ। ਮੈਨੂੰ ਕਿਸੇ ਸੱਜਣ ਨੇ ਪੁੱਛ ਲਿਆ, ਕਿਸੇ ਇੱਕ ਸੱਜਣ ਨੇ ਨਹੀਂ ਪੁੱਛਿਆ, ਤਿੰਨਾਂ ਚਾਰਾਂ ਨੇ ਪੁੱਛਿਆ ਕਿ ਮੈਨੂੰ ਦੱਸੋ ਤੁਹਾਨੂੰ ਕੀ ਲੋੜ ਪਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੀ? ਮੈਂ ਕਿਹਾ ਮੇਰਾ ਵੀਰ ਹੈ, ਇਸ ਕਰਕੇ ਸਪੋਰਟ ਕਰਦੇ ਪਏ ਹਾਂ। ਬਤੌਰ ਨੌਜਵਾਨ ਹਰ ਇੱਕ ਨੌਜਵਾਨ ਦਾ ਫਰਜ਼ ਬਣਦਾ ਹੈ। ਫਿਰ ਉਹਦੇ।
ਨਾਲ ਇੱਕ ਹੋਰ ਗੱਲ ਜੋੜੀਏ ਤੇ ਉੱਨੀ ਸੌ ਉਨਾਨਵੇਂ ਦੀ ਇਲੈਕਸ਼ਨ ਜਦੋਂ All India Sikh Students Federation ਨੇ ਟਿਕਟਾਂ ਵੰਡੀਆਂ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਇਹਨਾਂ ਦੇ ਜਿਹੜੇ ਭੈਣ ਜੀ ਨੇ, ਉਹ ਸਤਿਕਾਰਯੋਗ ਪਿਤਾ ਜੀ ਕੋਲ ਆਏ, ਜੋ ਬਤੌਰ ਫੈਡਰੇਸ਼ਨ ਦੇ ਪ੍ਰਧਾਨ, ਉਹਨੂੰ ਕੱਟ ਕੇ ਤਰਨ ਤਾਰਨ ਸਾਹਿਬ ਤੋਂ ਟਿਕਟ ਦੋ ਤਾਂ ਮਾਨ ਸਾਹਿਬ ਜਿਹੜੇ ਨੇ ਉਹ ਰਿਹਾ ਹੋ ਕੇ ਤੇ ਬਾਹਰ ਆਉਣਗੇ। ਸੋ ਇਸ ਕਰਕੇ ਸਤਿਕਾਰਯੋਗ ਪਿਤਾ ਜੀ ਨੇ ਆਪਣੀ ਸੀਟ ਜਿਹੜੀ ਹੈ ਉਹ ਸੈਕਰੀਫਾਈਸ ਕਰਕੇ ਸਾਡਾ ਅੱਜ ਫਰਜ਼ ਬਣਦਾ ਸੀ ਰੱਖਣ ਦਾ। ਇਹ ਮਾਝੇ ਦੀ ਧਰਤੀ ਹੈ, ਕੁਰਬਾਨੀ ਵਾਲਿਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਇਹਦੇ ਪੈਰ ਪੈਰ ਤੇ ਸ਼ਹੀਦਾਂ ਦਾ ਲਹੂ ਡੁੱਲਿਆ ਏ ਤੇ ਉਸ ਡੁੱਲੇ ਲਹੂ ਦੀ ਲਾਜ ਰੱਖਣੀ ਅੱਜ ਸਾਡੇ ਹੱਥ ਦੇ ਵਿੱਚ ਹੈ। ਸੋ ਇੱਕ ਜੂਨ ਨੂੰ ਵੋਟਾਂ ਪੈਣੀਆਂ ਹੈ, ਚਾਰ ਜੂਨ ਨੂੰ ਨਤੀਜਾ ਆਉਣਾ ਹੈ। ਵੱਖ-ਵੱਖ ਬੁਲਾਰੇ ਬੋਲਣਗੇ। ਇੱਕ ਗੱਲ ਕਹਿ ਕੇ ਦਾਸ ਦੀ ਖਿਮਾ ਦਾ ਜਾਚਕ ਹੋ ਜਾਣਾ ਹੈ ਕਿ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਮਰਦੇ ਮੁਜਾਹਿਦ, ਕੌਮ ਦੇ ਸੂਰਬੀਰ ਬਲੀ ਯੋਧੇ, ਜਦੋਂ ਸਰਕਾਰ ਦੇ ਨਾਲ ਮੱਥਾ ਲਾਉਣ ਦਾ ਸਮਾਂ ਆਇਆ ਤੇ ਉਹਨਾਂ ਨੇ ਟੈਂਕਾਂ ਤੋਪਾਂ ਦੀ ਪਰਵਾਹ ਨਹੀਂ ਸੀ ਕੀਤੀ ਖਾਲਸਾ ਜੀ। ਉਹਨਾਂ ਨੇ ਪਰਵਾਹ ਨਹੀਂ ਸੀ ਕੀਤੀ ਕਿ ਜਿਹੜੇ ਅਗਲੇ ਨੇ, ਜਿਹੜੇ ਵਿਰੋਧੀ ਨੇ, ਉਹਨਾਂ ਕੋਲ ਵਸੀਲੇ ਕਿੰਨੇ ਨੇ, ਉਹਨਾਂ ਕੋਲ ਹਥਿਆਰ ਕਿੰਨੇ ਨੇ, ਉਹਨਾਂ ਕੋਲ ਪੈਸੇ ਕਿੰਨੇ ਨੇ। ਉਹਨਾਂ ਨੇ ਇਸ ਗੱਲ ਦੀ ਪਰਵਾਹ ਨਹੀਂ ਸੀ ਕੀਤੀ ਕਿਉਂਕਿ ਉਹ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਬਾਜਾਂ ਵਾਲੇ ਪੀਰ ਦੇ ਸੁਪੁੱਤਰ ਸਨ, ਜਿਨ੍ਹਾਂ ਨੇ ਔਰੰਗੇ ਨੂੰ ਇੱਕ ਗੱਲ ਆਖੀ ਸੀ ਕਿ ਊਰਾ ਗਰੂਰ ਅਸਤ ਬਰ ਮੁਲਕੋ ਮਾਲ ਵ ਮਾਰਾ ਪਨਾਹ ਅਸਤ ਯਜ਼ਦਾ ਅਕਾਲ, ਕੇ ਔਰੰਗਿਆ ਪਾਪੀਆ, ਤੈਨੂੰ ਓਟ ਹੈ ਆਪਣੇ ਹਥਿਆਰਾਂ ਦੀ, ਤੈਨੂੰ ਓਟ ਆਪਣੇ ਸਿਪਾਹੀਆਂ ਦੀ ਹੈ, ਮੈਂ ਉਸ ਅਕਾਲ ਦਾ ਪੁੱਤਰ, ਮੈਨੂੰ ਓਟ ਉਸ ਅਕਾਲ ਦੀ ਹੈ। ਸੋ ਜੇ ਆਪਾਂ ਆਪਣੇ ਆਪ ਨੂੰ ਉਹਨਾਂ ਦੇ ਫੈਨ ਮੰਨਦੇ ਹਾਂ, ਆਪਾਂ ਗੀਤ ਤਾਂ ਸੁਣਦੇ ਹਾਂ ਫੈਨ ਭਿੰਡਰਾਂ ਵਾਲਾ, ਜੇ ਅਸੀਂ ਉਹਨਾਂ ਨੂੰ ਆਪਣੇ ਜਿਹੜੇ ਆਦਰਸ਼ ਮੰਨਦੇ ਹਾਂ, ਭਾਈ ਅਮਰੀਕ ਸਿੰਘ ਨੂੰ ਮੰਨਦੇ ਹਾਂ, ਉੱਚੀਆਂ ਉਹਨਾਂ ਦੇ ਕਿਰਦਾਰ, ਉੱਚੇ ਉੱਚੇ ਜੀਵਨ ਉਹਨਾਂ ਦੇ, ਤੇ ਜੇ ਉਹਨਾਂ ਨੂੰ ਅਸੀਂ ਆਪਣੇ ਆਦਰਸ਼ ਮੰਨਦੇ ਹਾਂ ਤੇ ਉਹਨਾਂ ਵਰਗਾ ਭਰੋਸਾ, ਦ੍ਰਿੜਤਾ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੱਖ ਲੈਣੀ ਆਪਾਂ ਨੂੰ ਚਾਹੀਦੀ ਹੈ। ਸੋ ਆਓ ਇਸ ਮੁਹਿੰਮ ਨੂੰ ਆਪਾਂ ਫਤਿਹ ਕਰੀਏ। ਇੰਨੀ ਕੁ ਦਾਸ ਨੇ ਜ਼ਰੂਰ ਬੇਨਤੀ ਕਰਨੀ ਨੌਜਵਾਨਾਂ ਨੂੰ, ਫਰਕ ਵੱਖਰੇਵੇਂ ਹੋਣ ਪਰ ਸਹਿਜ ਦੇ ਨਾਲ, ਸਹਿਨਸ਼ੀਲਤਾ ਦੇ ਨਾਲ, ਜਨਨ ਸ਼ਕਤੀ ਦੇ ਨਾਲ ਹਰ ਮਸਲੇ ਦਾ ਜਿਹੜਾ ਹੈ ਹੱਲ ਹੋ ਸਕਦਾ ਹੈ। ਆਪੋ ਆਪਣੇ ਲੈਵਲ ਤੇ ਤੇ ਆਪਣੋ ਆਪੋ ਆਪਣੀ ਥਾਂ ਤੇ ਰਹਿ ਕੇ ਆਪਾਂ ਜਿੰਨਾ ਵੀ ਯੋਗਦਾਨ ਇਸ ਲਹਿਰ ਦੇ ਵਿੱਚ ਪਾ ਸਕਦੇ ਹਾਂ। ਹੱਕ ਦੀ ਲਹਿਰ ਹੈ, ਸੱਚ ਦੀ ਲਹਿਰ ਹੈ, ਪੰਜਾਬ ਦੀ ਰਾਜਨੀਤੀ ਬਦਲਣ ਜਾ ਰਹੀ ਹੈ ਤੇ ਉਹਨਾਂ ਆਪਾਂ ਯੋਗਦਾਨ ਜ਼ਰੂਰ ਪਾਈਏ। ਭੁੱਲਾਂ ਚੁੱਕਾਂ ਦੀ ਮਾਫੀ।